ਵੀ ਅਗਰ ਕੋਈ ਬਜ਼ੁਰਗ ਆਂਦਾ ਤਾਂ ਉਸ ਤੋਂ ਪੁਲ ਨਹੀਂ ਚੜ੍ਹਿਆ ਜਾਂਦਾ ਤਾਂ ਉਰੋਂ ਇਲੈਕਟ੍ਰੋਨਿਕਲ ਪੌੜੀਆਂ ਦੇ ਨਾਲ ਜਾਂਦਾ। ਪਰ ਇਹ ਇਵੇਂ ਲੱਗ ਰਿਹਾ ਕਿ ਜਿਵੇਂ ਕੋਈ ਬਹੁਤ ਹੀ ਸਾਲ ਹੋ ਗਏ ਕਿ ਇਹ ਇਸ ਦੀ ਕੋਈ ਸਫਾਈ ਨਹੀਂ ਹੋਈ।
ਇੱਥੇ ਨਾ ਆਮ ਲੋਕਾਂ ਦੀ, ਨਾ ਗਰੀਬਾਂ ਦੀ, ਨਾ ਕਿਸੇ ਰਾਹਗੀਰਾਂ ਦੀ, ਨਾ ਸ਼ਰਧਾਲੂਆਂ ਦੀ ਸਰਕਾਰ ਨੂੰ ਫਿਕਰ ਹੈ।
ਆਪਦੇ ਤੇ ਬੰਦ ਪੜੀ ਮੈਂ ਹਾਲ ਤਾਂ ਕੂੜਾ ਕਿਤਨਾ ਪੜਾ ਵਿੱਚ, ਮੈਂ ਸਫਾਈ ਨਹੀਂ ਕਰੀ ਹੋਈ।
ਭਾਵੇਂ ਵੋਟਾਂ ਹਾਸਲ ਕਰਨ ਵਾਸਤੇ ਇੱਕ ਵਾਰ ਇਹ ਸਥਾਨਕ ਪ੍ਰਸ਼ਾਸਨ ਨੇ ਪ੍ਰਬੰਧ ਕੀਤਾ ਹੈ, ਪਰੰਤੂ ਇਹ ਜਿਹੜਾ ਬਿਲਕੁਲ ਠੱਪ ਪਿਆ ਹੈ, ਇਹ ਪੰਜਾਬ ਦਾ ਇੱਕ ਜਿਹੜਾ ਹਾਥੀ ਬਣ ਚੁੱਕਿਆ, ਚਿੱਟਾ ਹਾਥੀ ਬਣ ਚੁੱਕਿਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪਿਛਲੀ ਕੈਪਟਨ ਸਰਕਾਰ ਨੇ ਪਟਿਆਲਾ ਦੇ ਵਿੱਚ ਜਿਹੜੇ ਵਿਕਾਸ ਕਾਰਜ ਕਰਾਏ ਸੀ, ਉਸ ਦੇ ਵਿੱਚ ਬਹੁਤ ਹੀ ਧਾਰਮਿਕ ਸਥਾਨਾਂ ਦੇ ਉੱਪਰ ਆਉਣ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਲਿਫਟ ਪੌੜੀਆਂ ਲਗਾਈਆਂ ਸੀ। ਪਹਿਲਾਂ ਮੈਂ ਤਸਵੀਰ ਦਿਖਾ ਰਿਹਾ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਕੋਲ। ਇਹ ਇੱਕ ਪੰਜਾਬ ਸਰਕਾਰ, ਮਤਲਬ ਕੈਪਟਨ ਸਰਕਾਰ ਵੇਲੇ ਇੱਕ ਪੁਲ ਤਿਆਰ ਹੋਇਆ ਸੀ, ਜਿਹੜਾ ਕਿ ਸੜਕ ਪਾਰ ਕਰਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ। ਉਸ ਤੋਂ ਇਲਾਵਾ ਇਹ ਪੌੜੀਆਂ ਲਗਾਈਆਂ ਸੀ, ਜਿਹੜੀਆਂ ਕਿ ਕਰੋੜ ਰੁਪਏ ਦੇ ਕਰੀਬ ਇਹ ਲਿਫਟ ਪੌੜੀਆਂ ਲਗਾਈਆਂ ਸੀ। ਹਾਲਤ ਤੁਸੀਂ ਦੇਖ ਰਹੇ ਹੋ ਵੀ ਕਿਆ ਹਾਲਤ ਹੈ। ਇਹ ਸਰਕਾਰ ਦਾ ਪੈਸਾ ਲਗਾਇਆ ਗਿਆ ਲੋਕਾਂ ਦੇ ਲਈ ਇੱਕ ਜਿਹੜੀ ਕਿ ਸੁਵਿਧਾ ਵੀ ਅਗਰ ਕੋਈ ਬਜ਼ੁਰਗ ਆਂਦਾ ਤਾਂ ਉਸ ਤੋਂ ਪੁਲ ਨਹੀਂ ਚੜ੍ਹਿਆ ਜਾਂਦਾ ਤਾਂ ਉਰੋਂ ਇਲੈਕਟ੍ਰੋਨਿਕਲ ਪੌੜੀਆਂ ਦੇ ਨਾਲ ਜਾਂਦਾ। ਪਰ ਇਹ ਇਵੇਂ ਲੱਗ ਰਿਹਾ ਕਿ ਜਿਵੇਂ ਕੋਈ ਬਹੁਤ ਹੀ ਸਾਲ ਹੋ ਗਏ ਕਿ ਇਹ ਇਸ ਦੀ ਕੋਈ ਸਫਾਈ ਨਹੀਂ ਹੋਈ। ਕਿੰਨਾ ਉਰੇ ਬੁਰਾ ਹਾਲ ਹੈ, ਤੁਸੀਂ ਤਸਵੀਰ ਵੀ ਦੇਖ ਰਹੇ ਹੋ ਕਿ ਉਰੇ ਜਿਹੜੀ ਬੇਸ਼ੱਕ ਭਾਵੇਂ ਨਗਰ ਨਿਗਮ ਹੈ, ਕਾਰਪੋਰੇਸ਼ਨ ਦਾ ਇਹ ਕੰਮ ਹੈ ਜਾਂ ਸ਼੍ਰੋਮਣੀ ਕਮੇਟੀ ਦਾ, ਜਿਹੜਾ ਕਿ ਉਹਨਾਂ ਨੂੰ ਵੀ ਚਾਹੀਦਾ ਕਿ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਕਹਿਣ ਕਿ ਇਹ ਜਿਹੜੀਆਂ ਪੌੜੀਆਂ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ। ਸਰਕਾਰ ਨੇ ਕਰੋੜਾਂ ਰੁਪਇਆ ਲਾ ਕੇ ਲੋਕਾਂ ਦੀ ਸਹੂਲਤ ਦੇ ਲਈ ਇਹ ਪੌੜੀਆਂ ਬਣਾਈਆਂ। ਤਸਵੀਰ ਤੁਸੀਂ ਸਾਫ਼ ਦੇਖ ਰਹੇ ਹੋ ਕਿ ਇਸ ਦਾ ਕੀ ਹਾਲ ਹੋਇਆ ਪਿਆ। 2.5 ਕਰੋੜ ਦੇ ਕਰੀਬ 'ਚ ਪੁਲ ਬਣਿਆ ਸੀ, ਕਰੋੜ ਰੁਪਏ ਦੇ ਕਰੀਬ 'ਚ ਪੌੜੀਆਂ ਲੱਗੀਆਂ ਸੀ। ਪੌੜੀਆਂ ਆਉਣ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਕਿ ਅਗਰ ਕਿਸੇ ਤੋਂ ਨਹੀਂ ਚੜ੍ਹਿਆ ਜਾਂਦਾ, ਬਜ਼ੁਰਗਾਂ ਦੇ ਲਈ ਜਾਂ ਹੈਂਡੀਕੈਪ ਦੇ ਲਈ ਵੀ ਇਹ ਪੌੜੀਆਂ ਬਣਾਈਆਂ। ਪਰ ਤੁਸੀਂ ਤਸਵੀਰ ਹੀ ਮੈਂ ਦੇਖ ਰਿਹਾ ਵੀ ਕੀ ਬੁਰਾ ਹਾਲ ਹੈ। ਪਟਿਆਲਾ ਦੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਕੋਲ ਦੀ ਇਹ ਤਸਵੀਰ ਆ। ਅਸੀਂ ਕੁਝ ਸ਼ਰਧਾਲੂਆਂ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਮੱਥਾ ਟੇਕਣ ਆਏ ਹੋ ਜੀ ਉਰੇ? ਤੁਸੀਂ ਇਹ ਪੌੜੀਆਂ ਦੇਖ ਰਹੇ ਹੋ, ਮਤਲਬ ਤੁਸੀਂ ਵੀ ਅੱਡੇ ਟੱਪ ਕੇ ਆਏ ਹੋ, ਚਾਹੀਦਾ ਹੈ ਵੀ ਠੀਕ ਹੋਣੀ?
ਨਹੀਂ, ਇਹ ਬਹੁਤ ਗੰਦ ਪਿਆ ਜੀ, ਬਹੁਤ ਬੰਦ ਪਈ ਆ। हम परेशान हो गए, फिर ਥੱਲੇ नीचे से आए, ऊपर चढ़ के फिर नीचे से आ गए।
ਲੱਗਦਾ ਵੀ ਇਹ ਕਰੋੜਾਂ ਰੁਪਇਆ ਸਰਕਾਰ ਨੇ ਲਾਇਆ ਸੀ ਤੇ ਬਿਜਲੀ ਇਲੈਕਟ੍ਰੋਨਿਕਲ ਲਾਈ ਸੀ ਤੇ ਅੱਜ ਤੱਕ ਇਹ ਚੱਲੀ ਵੀ ਨਹੀਂ ਹੈ।
ਇਹ ਆਪਦੇ ਤੇ ਬੰਦ ਪੜੀ ਮੈਂ ਹਾਲ ਮੈਂ ਕੂੜਾ ਕਿਤਨਾ ਪੜਾ ਵਿੱਚ, ਮੈਂ ਸਫਾਈ ਨਹੀਂ ਕਰੀ ਹੋਈ ਕਿਆ ਬਾਤ।
ਤੁਸੀਂ ਕਿੱਥੋਂ ਆਏ ਹੋ ਜੀ?
ਅੰਮ੍ਰਿਤਸਰੋਂ ਆਏ।
ਅੰਮ੍ਰਿਤਸਰ ਤੋਂ ਆਏ ਹੋ। ਇਹ ਪੌੜੀਆਂ ਦੇਖ ਕੇ ਤੁਹਾਨੂੰ ਮਤਲਬ ਔਖਾ ਹੋਇਆ?
ਹਾਂ, ਔਖਾ ਹੋਇਆ, ਜ਼ਰੂਰ ਹੋਇਆ, ਜ਼ਰੂਰ ਹੋਇਆ ਔਖਾ, ਹਾਂਜੀ।
ਤਾਂ ਬਿਲਕੁਲ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਤੋਂ ਪੂਰੇ ਪੰਜਾਬ ਤੋਂ ਦੁਨੀਆ ਆਉਂਦੀ ਹੈ, ਸ਼ਰਧਾਲੂ ਆਉਂਦੇ ਆ ਗੁਰੂ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ। ਪਰ ਇਹ ਜਿਹੜੀ ਇਹ ਤਸਵੀਰ ਹੈਗੀ ਆ ਕਿ ਪੂਰੋਂ ਹਰ ਇੱਕ ਬੰਦਾ ਸੋਚਦਾ ਵੀ ਸਰਕਾਰ ਨੇ ਇਲੈਕਟ੍ਰੋਨਿਕਲ ਪੌੜੀਆਂ ਲਗਾਈਆਂ ਵੀ ਕਿ ਅਸੀਂ ਆਰਾਮ ਨਾਲ ਚਲੇ ਜਾਈਏ, ਪਰ ਜਦੋਂ ਅਗਲਾ ਆ ਕੇ ਪੌੜੀਆਂ ਦੇ ਕੋਲ ਦੇਖਦਾ ਤਾਂ ਪੌੜੀਆਂ ਤਾਂ ਇਵੇਂ ਲੱਗਦੀਆਂ ਕਿ ਬਹੁਤ ਹੀ ਸਾਲ ਹੋ ਗਏ ਇਸ ਨੂੰ ਕਿਸੇ ਨੇ ਦੇਖਿਆ ਹੀ ਨਹੀਂ ਹੈਗਾ। ਨਗਰ ਨਿਗਮ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ, ਕਿਉਂਕਿ ਇਹ ਬੇਸ਼ੱਕ PWD corporation ਵੱਖ-ਵੱਖ ਵਿਭਾਗਾਂ ਨੇ ਇਹ ਪੁਲ ਬਣਾਇਆ, ਇਹ ਪੌੜੀਆਂ ਬਣਾਈਆਂ, ਪਰ ਸਰਕਾਰ ਦੇ ਪੈਸੇ ਲਗਾ ਕੇ ਕੋਈ ਲੋਕਾਂ ਨੂੰ ਸਹੂਲਤ ਨਹੀਂ ਮਿਲ ਰਹੀ। ਬੇਸ਼ੱਕ ਵੱਖ-ਵੱਖ ਦਾਅਵੇ ਸਿਆਸੀ ਪਾਰਟੀਆਂ ਕਰਦੀਆਂ ਕਿ ਅਸੀਂ ਵਿਕਾਸ ਕਰਵਾਇਆ, ਕੈਪਟਨ ਸਰਕਾਰ ਵੇਲੇ ਕੰਮ ਹੋਇਆ, ਪਰ ਇਹ ਲੋਕਾਂ ਦੀ ਸਹੂਲਤ ਦੇ ਲਈ ਨਹੀਂ ਹੈ। ਸਾਡੇ ਨਾਲ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸ਼ਰਧਾਲੂ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਕਿਵੇਂ ਦੇਖਦੇ ਹੋ ਪੌੜੀਆਂ ਜਿਵੇਂ ਸਫਾਈ ਹੈ?
ਅਸੀਂ ਤਾਂ ਇਹ ਦੇਖਦੇ ਵੀ ਸਰਕਾਰ ਸੁੱਤੀ ਪਈ ਹੈ, ਸਥਾਨਕ ਪ੍ਰਸ਼ਾਸਨ ਸੁੱਤਾ ਪਿਆ ਹੈ। ਇੱਥੇ ਨਾ ਆਮ ਲੋਕਾਂ ਦੀ, ਨਾ ਗਰੀਬਾਂ ਦੀ, ਨਾ ਕਿਸੇ ਰਾਹਗੀਰਾਂ ਦੀ, ਨਾ ਸ਼ਰਧਾਲੂਆਂ ਦੀ ਸਰਕਾਰ ਨੂੰ ਫਿਕਰ ਹੈ। ਇੱਕ ਪਾਸੇ ਤੀਰਥ ਯਾਤਰਾ ਦਾ ਡਰਾਮਾ ਕਰਦੇ ਆ ਮੁੱਖ ਮੰਤਰੀ ਕਿ ਅਸੀਂ ਤੀਰਥ ਯਾਤਰਾ ਕਰਕੇ ਪੰਜਾਬ ਦੇ ਲੋਕਾਂ ਤੋਂ ਵੋਟਾਂ ਹਾਸਲ ਕਰਨੀਆਂ ਨੇ, ਦੂਜੇ ਪਾਸੇ ਜਿਹੜੇ ਬਜ਼ੁਰਗ ਆ, ਅੱਜ ਮੋਸਟਲੀ ਗੁਰਦੁਆਰਾ ਸਾਹਿਬਾਨ ਦੇ ਵਿੱਚ ਵੀ ਬਜ਼ੁਰਗਾਂ ਦੇ ਬੈਠਣ ਲਈ ਕੋਈ ਰਾਖਵੇਂ ਪ੍ਰਬੰਧ ਕੀਤੇ ਗਏ ਆ ਕਿ ਉਹ ਹਰੇਕ ਦੇ ਗੋਡੇ ਦੁਖਦੇ ਆ। ਪੰਜਾਬ ਦੇ ਵਿੱਚ ਗੋਡਿਆਂ ਦੀ ਸਮੱਸਿਆ ਵੱਡੀ ਪੱਧਰ ਤੇ ਹੈ। ਜਿਹੜੇ ਬਜ਼ੁਰਗ ਹੈ ਉਹਨਾਂ ਵਾਸਤੇ ਅਜਿਹੀਆਂ ਜਿਹੜੀਆਂ ਪੌੜੀਆਂ ਬਣਨੀਆਂ ਨੇ ਜਾਂ ਜਿਹੜੇ ਸਾਡੇ ਰੇਲਿੰਗ ਲਾਉਣੀ ਹੁੰਦੀ ਹੈ, ਉਹ ਉਹਨਾਂ ਦੀ ਸਹੂਲਤ ਵਾਸਤੇ ਕਰਨੀ ਹੁੰਦੀ ਹੈ। ਭਾਵੇਂ ਵੋਟਾਂ ਹਾਸਲ ਕਰਨ ਵਾਸਤੇ ਇੱਕ ਵਾਰ ਇਹ ਸਥਾਨਕ ਪ੍ਰਸ਼ਾਸਨ ਨੇ ਪ੍ਰਬੰਧ ਕੀਤਾ ਹੈ, ਪਰੰਤੂ ਇਹ ਜਿਹੜਾ ਬਿਲਕੁਲ ਠੱਪ ਪਿਆ ਹੈ, ਇਹ ਪੰਜਾਬ ਦਾ ਇੱਕ ਜਿਹੜਾ ਹਾਥੀ ਬਣ ਚੁੱਕਿਆ, ਚਿੱਟਾ ਹਾਥੀ ਬਣ ਚੁੱਕਿਆ। ਪੰਜਾਬ ਦੇ ਲੋਕਾਂ ਦਾ ਪੈਸਾ ਜਿਹੜਾ ਵੇਸਟ ਜਾ ਰਿਹਾ, ਜਿਹੜਾ ਆਪਣੇ ਟੈਕਸਾਂ ਤੋਂ ਪੰਜਾਬ ਦੇ ਲੋਕਾਂ ਨੇ ਪੈਸਾ ਪੇ ਕੀਤਾ ਸੀ ਤੇ ਇਸ ਤੇ ਖਰਚ ਕੀਤਾ ਸੀ। ਇਹਦੀ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ, ਪੜਤਾਲ ਹੋਣੀ ਚਾਹੀਦੀ ਹੈ, ਸੰਬੰਧਿਤ ਅਧਿਕਾਰੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਹਨੂੰ ਪ੍ਰੋਪਰ ਢੰਗ ਦੇ ਨਾਲ ਚੱਲਦਾ ਰੱਖਣਾ ਚਾਹੀਦਾ ਤਾਂ ਜੋ ਪੰਜਾਬ ਦੇ ਜੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਤੇ ਲੋਕ ਦਰਸ਼ਨ ਕਰਨ ਵਾਸਤੇ ਆਉਂਦੇ ਆ। ਗੁਰਦੁਆਰਾ ਦੂਖ ਨਿਵਾਰਨ ਸਾਹਿਬ ਬਹੁਤ ਵੱਡਾ ਇਤਿਹਾਸਕ ਸਥਾਨ ਹੈ ਪੰਜਾਬ ਦਾ, ਪਟਿਆਲੇ ਦਾ, ਜਿੱਥੇ ਬੜੀ ਸਰਧਾ ਦੇ ਨਾਲ ਲੋਕ ਆਉਂਦੇ ਆ, ਯਾਤਰੂ ਆਉਂਦੇ ਆ, ਸ਼ਰਧਾਲੂ ਆਉਂਦੇ ਆ। ਉਹਨਾਂ ਸਾਰਿਆਂ ਦੀਆਂ ਭਾਵਨਾਵਾਂ ਪੂਰੀਆਂ ਹੋ ਸਕਣ, ਉਹ ਸਰਧਾਮਈ ਤਰੀਕੇ ਦੇ ਨਾਲ ਗੁਰੂ ਸਾਹਿਬ ਦੇ ਜਾ ਕੇ ਅਸਥਾਨ ਤੇ ਦਰਸ਼ਨ ਕਰ ਸਕਣ ਤੇ ਇਹਨਾਂ ਪੌੜੀਆਂ ਨੂੰ ਤੁਰੰਤ ਚਾਲੂ ਕਰਨਾ ਚਾਹੀਦਾ, ਇਸ ਤੇ ਗੌਰ ਕਰਨੀ ਚਾਹੀਦੀ ਹੈ। ਸਥਾਨਕ ਪ੍ਰਸ਼ਾਸਨ ਨੂੰ ਜਿਹੜਾ ਸੁੱਤਾ ਪਿਆ, ਲੋਕਲ ਪ੍ਰਸ਼ਾਸਨ, ਉਹਨੂੰ ਆਪਣੀ ਜਾਗ ਖੋਲ੍ਹਣੀ ਚਾਹੀਦੀ ਹੈ। ਇੱਥੋਂ ਦੀਆਂ ਸਰਕਾਰਾਂ ਦੇ ਪਿਆਦੇ ਬਣਨ ਦੀ ਬਜਾਏ ਪੰਜਾਬ ਦੇ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ ਜੀ।
ਸੋ ਬਿਲਕੁਲ ਗੱਲ ਠੀਕ ਹੈ ਕਿ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਦਰਬਾਰ ਵਿੱਚ ਦੁਨੀਆ ਬਹੁਤ ਆਉਂਦੀ ਹੈ ਨਤਮਸਤਕ ਹੋਣ, ਹਜ਼ਾਰਾਂ ਸ਼ਰਧਾਲੂ ਆਉਂਦੇ ਆ, ਪਰ ਇਹ ਜੋ ਚਿੱਟਾ ਹਾਥੀ ਬਣੀਆਂ ਪਈਆਂ ਜੋ ਇਹ ਪੌੜੀਆਂ, ਇਹ ਬੇਸ਼ੱਕ ਇਹਦੇ ਵਿੱਚ ਰੌਲਾ ਇਹੀ ਹੋਏਗਾ ਜਾਂ ਬਿਜਲੀ ਬੋਰਡ ਨੇ ਇਹਦਾ ਕਨੈਕਸ਼ਨ ਦੇਣਾ ਹੋਏਗਾ ਜਾਂ ਕਾਰਪੋਰੇਸ਼ਨ ਨੇ ਦੇਣਾ ਹੋਏਗਾ, ਮਤਲਬ ਕਿਉਂਕਿ ਤਿਆਰੀ ਸਾਰੀ ਹੋਈ ਪਈ ਹੈ, ਫੁੱਲ ਮਤਲਬ ਪੂਰੀ ਉਹ ਹੈ, ਪਰ ਇਹਦੀ ਤੁਸੀਂ ਹਾਲਤ ਦੇਖੋ ਵੀ ਗੁਰਦੁਆਰਾ ਸਾਹਿਬ ਨੂੰ ਰਸਤੇ ਜਾਣ ਵਾਲੇ ਦੇ ਉਰੇ ਹਾਲਤ ਦੇਖੋ, ਸਿਗਰਟਾਂ ਤੱਕ ਦੀਆਂ ਡੱਬੀਆਂ ਵੀ ਗਿਰੀਆਂ ਪਈਆਂ। ਬਹੁਤ ਗਲਤ ਗੱਲ ਹੈ ਵੀ ਇਸ ਚੀਜ਼ ਨੂੰ ਤੁਸੀਂ ਇਵੇਂ ਕਰ ਰਹੇ ਹੋ। ਉਰੇ ਐਡੇ ਧਾਰਮਿਕ ਸਥਾਨ ਦੇ ਵਿੱਚ ਜਾਣ ਵਾਲੇ ਰਸਤੇ ਦਾ ਕੀ ਹਾਲ ਹੈ, ਪੌੜੀਆਂ ਜਿਹੜੀਆਂ ਕਿ ਕਰੋੜ ਰੁਪਇਆ ਲਗਾ ਕੇ, ਸਿਰਫ ਇਹ ਪੌੜੀ ਦਾ ਕਰੋੜ ਰੁਪਇਆ ਲੱਗਿਆ ਸੀ, ਪੁਲ ਦਾ ਜਿਹੜੇ ਨਿਰਮਾਣ ਦੇ ਲਈ ਸੀ ਉਹਦੇ ਲਈ ਕਰੋੜਾਂ ਰੁਪਏ ਵੱਖ ਖਰਚੇ ਹੋਏ ਸੀ। ਸੋ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਰੇ ਆਉਣ ਵਾਲੀ ਸੰਗਤ ਦੇ ਲਈ ਇਹ ਜਿਹੜੀ ਲਿਫਟ ਹੈਗੀ ਹੈ ਇਸ ਨੂੰ ਚਾਲੂ ਕੀਤਾ ਜਾਵੇ। ਸ਼ਰਧਾਲੂਆਂ ਨੇ ਵੀ ਸਾਡੇ ਨਾਲ ਗੱਲ ਕੀਤੀ, ਉਹਨਾਂ ਨੇ ਵੀ ਕਿਹਾ ਕਿ ਅਸੀਂ ਵੀ ਜਦੋਂ ਆਏ ਤੇ ਸਾਨੂੰ ਬਹੁਤ ਪੌੜੀਆਂ ਚੜ੍ਹ ਕੇ ਪੁਲ ਜਾਣਾ, ਉੱਪਰ ਨੂੰ ਜਾਣਾ ਪੈਂਦਾ ਹੈ, ਕਿਉਂਕਿ ਸੜਕ ਜਿਹੜੀ ਹੈਗੀ ਹੈ ਸਰਹੰਦ ਰੋਡ ਬਾਈਪਾਸ, ਸਰਹੰਦ ਰੋਡ ਵਾਲੀ ਸੜਕ ਹੈ, ਟ੍ਰੈਫਿਕ ਬਹੁਤ ਹੁੰਦਾ ਹੈ। ਟ੍ਰੈਫਿਕ ਦੀ ਸਮੱਸਿਆ ਕਰਕੇ ਪੁਲ ਬਣਾਇਆ ਸੀ, ਪੁਲ ਕਰਕੇ ਪੌੜੀਆਂ ਲਾਈਆਂ ਸੀ। ਸੋ ਬਿਲਕੁਲ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਜਿਹੇ ਜਿਹੜੇ ਜਿੱਥੇ ਕਰੋੜਾਂ ਰੁਪਇਆ ਲਗਾਇਆ ਪਿਆ ਉਸ ਨੂੰ ਖਰਾਬ ਨਾ ਕੀਤਾ ਜਾਵੇ ਪੈਸੇ ਨੂੰ, ਲੋਕਾਂ ਦਾ ਪੈਸਾ ਇਹ, ਇਸ ਦੀ ਚੰਗੀ ਤਰ੍ਹਾਂ ਮੁਰੰਮਤ ਕਰਾ ਕੇ ਜਾਂ ਇਸ ਨੂੰ ਸਫਾਈ ਕਰਾ ਕੇ, ਠੀਕ ਕਰਾ ਕੇ ਇਹ ਲੋਕਾਂ ਦੇ ਲਈ ਚਲਾਉਣੀ ਚਾਹੀਦੀ ਆ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।